ਜੋ ਵੀ ਸਾਡੇ ਮੂੰਹ ਦੇ ਵਿੱਚ ਲਫ਼ਜ਼ ਨਿਕਲਦੇ ਨੇ, ਭਾਵੇਂ ਉਹ ਚੰਗੇ ਨੇ, ਭਾਵੇਂ ਉਹ ਮਾੜੇ ਨੇ, ਉਹ ਸਾਡੀ ਜੋ ਜੀਵਨ ਦੇ ਵਿੱਚ ਉਹ ਅਸਰ ਪਾਉਂਦੇ ਨੇ, ਕਿਉਂਕਿ ਬਾਈਬਲ ਕਹਿੰਦੀ ਹੈ ਕਿ ਜੋ ਜੀਵਨ ਹੈ, ਜੋ ਮੌਤ ਹੈ, ਉਹ ਸਾਡੇ ਦੋਨੋਂ ਹੀ ਸਾਡੀ ਜੋ ਜ਼ੁਬਾਨ ਦੇ, ਜੋ ਸਾਡੀ ਜੀਭ ਦੇ ਵੱਸ ਨੇ। ਵੀਡੀਓ ਦੇ ਐਂਡ ਵਿੱਚ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਵੱਡਾ ਜੋ ਸ਼ੁਭ ਸਮਾਚਾਰ ਉਹ ਸ਼ੇਅਰ ਕਰਨਾ ਹੈ। ਪਲੀਜ਼ ਉਸ ਨੂੰ ਤੁਸੀਂ ਮਿਸ ਨਾ ਕਰਿਓ, ਬਹੁਤ ਹੀ ਇੰਪੋਰਟੈਂਟ ਉਹ ਸ਼ੁਭ ਸਮਾਚਾਰ ਹੈ। ਜੈ ਮਸੀਹ ਸਾਰਿਆਂ ਨੂੰ, ਮੇਰਾ ਨਾਮ ਗੋਪੀ ਮਸੀਹ ਹੈ ਤੇ ਮੈਂ ਪੁਰਤਗਾਲ ਤੋਂ ਹਾਂ ਤੇ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਜੋ ਵੀਡੀਓ ਹੈ ਤੁਹਾਡੇ ਬੋਲਾਂ ਦੇ ਬਾਰੇ ਨੇ, ਜੋ ਤੁਹਾਡੇ ਮੂੰਹ ਦੇ ਵਿੱਚ ਚੰਗੇ ਮਾੜੇ ਲਫ਼ਜ਼ ਨਿਕਲਦੇ ਨੇ, ਕਿਸ ਤਰ੍ਹਾਂ ਸਾਡੇ ਜੀਵਨ ਵਿੱਚ ਉਹ ਪ੍ਰਭਾਵ ਪਾਉਂਦੇ ਨੇ। ਜਦੋਂ ਵੀ ਤੁਸੀਂ ਕੁਝ ਬੋਲਦੇ ਹੋ ਜਾਂ ਤੇ ਫਿਰ ਤੁਸੀਂ ਕੁਝ ਬਣਾ ਰਹੇ ਹੋ ਜਾਂ ਤੇ ਫਿਰ ਕੁਝ ਤੁਸੀਂ ਤੋੜ ਰਹੇ ਹੋ ਜਾਂ ਤੇ ਫਿਰ ਸਾਰੇ ਦਰਵਾਜ਼ੇ ਤੁਸੀਂ ਆਪਣੇ ਲਈ ਖੋਲ ਰਹੇ ਹੋ ਜਾਂ ਫਿਰ ਤੇ ਸਾਰੇ ਦਰਵਾਜ਼ੇ ਤੁਸੀਂ ਆਪਣੇ ਲਈ ਉਹ ਬੰਦ ਕਰ ਰਹੇ ਹੋ। ਇਹ ਸਿਰਫ ਬੋਲਣ ਦੀ ਗੱਲ ਨਹੀਂ ਹੈ ਜਾਂ ਫਿਰ ਇੱਕ ਸਿਰਫ ਵਿਸ਼ਵਾਸ ਤੱਕ ਹੀ ਇਹ ਗੱਲ ਨਹੀਂ ਹੈ। ਤੁਹਾਡਾ ਵਿਸ਼ਵਾਸ ਨਾਲ ਬੋਲਣਾ ਪਰਮੇਸ਼ਰ ਦੀ ਪਾਵਰ ਦੇ ਨਾਲ ਜੁੜਿਆ ਹੋਇਆ ਹੈ। ਵੀਡੀਓ ਨੂੰ ਅੱਗੇ ਵੇਖਣ ਤੋਂ ਪਹਿਲਾਂ ਤੁਹਾਡੇ ਸਾਰਿਆਂ ਅੱਗੇ ਮੇਰੀ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਸਾਡੇ ਸਾਰਿਆਂ ਦਾ ਜੋ ਫਰਜ਼ ਬਣਦਾ ਹੈ ਕਿ ਪਰਮੇਸ਼ਰ ਦਾ ਵਚਨ ਅਸੀਂ ਸਾਰਿਆਂ ਦੇ ਨਾਲ ਸ਼ੇਅਰ ਕਰੀਏ। ਉਹ ਗੱਲ ਯਾਦ ਕਰ ਲਓ ਜਦੋਂ ਹਿਜ਼ਕੀਅਲ ਇੱਕ ਸੁੱਕੀਆਂ ਹੱਡੀਆਂ ਦੀ ਘਾਟੀ ਉੱਤੇ ਖੜਾ ਸੀ ਤੇ ਪਰਮੇਸ਼ਰ ਨੇ ਉਸ ਨੂੰ ਬੋਲਿਆ ਸੀ ਕਿ ਇਹਨਾਂ ਦੇ ਹੱਡੀਆਂ ਦੇ ਨਾਲ ਤੂੰ ਜੀਵਨ ਦੀ ਗੱਲ ਕਰ। ਤੇ ਪਰਮੇਸ਼ਰ ਦੇ ਬੋਲਣ ਦੇ ਅਨੁਸਾਰ ਜਦੋਂ ਹਿਜ਼ਕੀਅਲ ਨੇ ਉਹਨਾਂ ਦੇ ਨਾਲ ਜੀਵਨ ਦੀ ਗੱਲ ਕੀਤੀ ਸੀ, ਹਿਜ਼ਕੀਅਲ ਨੇ ਬੋਲਿਆ ਸੀ ਕਿ ਮੈਂ ਤੁਹਾਡੇ ਵਿੱਚ ਜੋ ਸਾਹ ਪਾਵਾਂਗਾ ਤੇ ਹੱਡੀਆਂ ਜੋ ਆਪਸ ਵਿੱਚ ਜੋ ਜੁੜਨ ਲੱਗੀਆਂ ਸੀ, ਹਿੱਲਣ ਲੱਗੀਆਂ ਸੀ ਤੇ ਉਸੇ ਟਾਈਮ ਹੀ ਜਿੰਦਾ ਹੋ ਗਈਆਂ ਸੀ। ਮੈਂ ਜੋ ਤੁਹਾਡੇ ਨਾਲ ਉਹ ਵਚਨ ਜੋ ਸਕਰੀਨ ਤੇ ਵੀ ਸ਼ੇਅਰ ਕਰਾਂਗਾ ਤੇ ਤੁਹਾਡੇ ਨਾਲ ਉਹ ਵਚਨ ਪੜਾਂਗਾ ਵੀ, ਪਰ ਮੈਂ ਬਾਈਬਲ ਸਾਹਿਬ ਤੋਂ ਪੜ੍ਹ ਰਿਹਾ ਤੇ ਇਸ ਕਰਕੇ ਤੁਸੀਂ ਆਪਣੀ ਬਾਈਬਲ 'ਚ ਓਪਨ ਕਰ ਸਕਦੇ ਹੋ। ਹਿਜ਼ਕੀਅਲ ਦੀ ਕਿਤਾਬ 37 ਅਧਿਆਇ ਤੋਂ ਉਹਦਾ ਪਹਿਲੇ ਤੋਂ ਲੈ ਕੇ ਤੁਸੀਂ 10ਵੀਂ ਤੱਕ ਪੜ੍ਹ ਸਕਦੇ ਹੋ। ਬਟ ਮੈਂ ਦੋ ਹੀ ਚ ਵਚਨ ਪੜਾਂਗਾ, ਜੋ ਫਸਟ ਵਨ ਤੇ ਲਾਸਟ ਵਨ, ਜੋ ਪਹਿਲਾ ਤੇ 10ਵਾਂ, ਤੇ ਮੈਂ ਪਹਿਲਾ ਤੁਹਾਡੇ ਸਾਹਮਣੇ ਪੜ੍ਹ ਰਿਹਾ ਹਾਂ। ਸੁੱਕੀਆਂ ਹੱਡੀਆਂ ਦਾ ਦਰਸ਼ਨ ਯਹੋਵਾ ਦੀ ਸ਼ਕਤੀ ਮੇਰੇ ਉੱਪਰ ਆਈ ਅਤੇ ਯਹੋਵਾ ਦਾ ਆਤਮਾ ਮੈਨੂੰ ਚੁੱਕ ਕੇ ਸ਼ਹਿਰ ਤੋਂ ਬਾਹਰ ਲੈ ਗਿਆ ਅਤੇ ਮੈਨੂੰ ਵਾਦੀ ਦੇ ਵਿਚਕਾਰ ਛੱਡ ਦਿੱਤਾ। ਵਾਦੀ ਮਰੇ ਹੋਏ ਬੰਦਿਆਂ ਦੀ ਹੱਡੀਆਂ ਦੀ ਨਾਲ ਭਰੀ ਹੋਈ ਸੀ। The last one. ਇਸ ਲਈ ਮੈਂ ਹਵਾ ਨਾਲ ਯਹੋਵਾ ਦੀ ਗੱਲ ਕੀਤੀ ਅਤੇ ਜਿਵੇਂ ਕਿ ਉਸ ਨੇ ਮੈਨੂੰ ਆਖਿਆ ਸੀ, ਅਤੇ ਸਾਹ ਮੁਰਦਿਆਂ ਸਰੀਰਾਂ ਵਿੱਚ ਆ ਗਿਆ ਅਤੇ ਉਹ ਜਿਉਂਦੇ ਪਏ ਖੜੇ ਹੋ ਗਏ ਅਤੇ ਉੱਥੇ ਬਹੁਤ ਸਾਰੇ ਆਦਮੀ ਸਨ। ਉਹ ਇੱਕ ਬਹੁਤ ਵੱਡੀ ਫੌਜ ਸੀ। ਤੁਸੀਂ ਆਪਣੀ ਬਾਈਬਲ ਦੇ ਵਿੱਚੋਂ ਚੈਪਟਰ ਪੂਰਾ ਪੜ੍ਹ ਸਕਦੇ ਹੋ, ਕਿਉਂਕਿ ਵੀਡੀਓ ਥੋੜੀ ਜ਼ਿਆਦਾ ਲੰਬੀ ਹੋ ਜਾਏਗੀ, ਇਸ ਕਰਕੇ ਮੈਂ ਦੋ ਹੀ ਦੇ ਵਿੱਚ ਵਚਨ ਪੜ੍ਹੇ ਨੇ। ਜਦੋਂ ਵੀ ਤੁਸੀਂ ਗੁੱਸੇ ਦੇ ਵਿੱਚ ਹੁੰਦੇ ਹੋ ਜਾਂ ਫਿਰ ਆਪਣੇ ਮੂੰਹ ਦੇ ਵਿੱਚ ਕੋਈ ਲਫ਼ਜ਼ ਕੱਢਦੇ ਹੋ, ਕੋਈ ਨੈਗੇਟਿਵ ਵਰਡ ਬੋਲਦੇ ਹੋ, ਤੁਹਾਡੇ ਅੱਗੇ ਮੇਰੀ ਇੱਕ ਰਿਕੁਐਸਟ ਹੈ ਕਿ ਪਲੀਜ਼ ਕੁਝ ਵੀ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ, ਕਿਉਂਕਿ ਤੁਹਾਡਾ ਜੋ ਕੋਈ ਕੰਮ ਹੈ ਜਾਂ ਫਿਰ ਜੇ ਨਹੀਂ ਹੋਇਆ ਹੋਏਗਾ ਜਾਂ ਫਿਰ ਕੋਈ ਕੰਮ ਦੇ ਲਈ ਤੁਸੀਂ ਵੇਟ ਕਰਦੇ ਹੋਵੋਗੇ, ਕਿਉਂਕਿ ਸਮ ਟਾਈਮ ਅਸੀਂ ਜੋ ਸਾਡਾ ਕੰਮ ਨਹੀਂ ਹੁੰਦਾ ਜਾਂ ਅਸੀਂ ਵੇਟ ਕਰ ਰਹੇ ਹਾਂ ਉਸ ਕੰਮ ਦੇ ਲਈ, ਤੇ ਅਸੀਂ ਕਾਫੀ ਜ਼ਿਆਦਾ ਜੋ ਮਾੜੇ ਲਫ਼ਜ਼ ਆਪਣੇ ਮੂੰਹ ਦੇ ਵਿੱਚੋਂ ਕੱਢਦੇ ਹਾਂ। ਬਟ ਕੁਝ ਕੁ ਲੋਕ ਤੇ ਇਦਾਂ ਦੇ ਵੀ ਹੈਗੇ ਨੇ, ਜਦੋਂ ਉਹ ਗੁੱਸੇ ਦੇ ਵਿੱਚ ਹੁੰਦੇ ਨੇ ਤੇ ਕੋਈ ਕੰਮ ਉਹਨਾਂ ਦਾ ਦੇਰੀ ਪਾ ਕੇ ਹੋ ਰਿਹਾ ਹੁੰਦਾ ਤੇ ਉਹ ਪਰਮੇਸ਼ਰ ਨੂੰ ਮਾੜਾ ਬੋਲਣਾ ਵੀ ਸ਼ੁਰੂ ਕਰ ਦਿੰਦੇ ਨੇ, ਕਾਫੀ ਜ਼ਿਆਦਾ ਪਰਮੇਸ਼ਰ ਨੂੰ ਮਾੜਾ ਬੋਲਦੇ ਨੇ। ਬਟ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ, ਜਦੋਂ ਕੋਈ ਵੀ ਕੰਮ ਸਾਡਾ ਨਹੀਂ ਹੋ ਰਿਹਾ ਤੇ ਅਸੀਂ ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਜੋ ਇੱਕ ਪਰਮੇਸ਼ਰ ਦੀ ਸ਼ਕਤੀ ਦੇ ਨਾਲ ਅਸੀਂ ਜੋ ਚੰਗਾ ਬੋਲਣਾ ਆਪਣੇ ਕੰਮ ਬਾਰੇ ਸ਼ੁਰੂ ਕਰਦੇ ਹਾਂ, ਤੇ ਪਰਮੇਸ਼ਰ ਤੁਹਾਡੇ ਕੰਮ ਦੇ ਸਭ ਦਰਵਾਜ਼ੇ ਉਹ ਖੋਲ ਦੇਵੇਗਾ ਤੇ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਹੈ ਜੋ ਉਸ ਪਰਮੇਸ਼ਰ ਦਾ ਖੋਲਿਆ ਹੋਇਆ ਦਰਵਾਜ਼ਾ ਉਹ ਬੰਦ ਕਰ ਸਕੇ।
ਤੇ ਇਜ਼ਰਾਈਲੀਆਂ ਵੱਲ ਹੀ ਵੇਖ ਲਓ, ਜਦੋਂ ਇਜ਼ਰਾਈਲੀ ਲਾਲ ਸਮੁੰਦਰ ਦੇ ਕੰਢੇ ਤੇ ਖੜੇ ਸੀ ਤੇ ਪਿੱਛੋਂ ਜੋ ਫਿਰੌਨ ਦੀ ਸੈਨਾ ਜੋ ਆ ਰਹੀ ਸੀ ਤੇ ਅੱਗੇ ਉਹਨਾਂ ਦੇ ਲਾਲ ਸਮੁੰਦਰ ਸੀ, ਤੇ ਇਨਸਾਨ ਦੇ ਹਿਸਾਬ ਦੇ ਨਾਲ ਤੇ ਉਹ ਸਾਰੇ ਦਰਵਾਜ਼ੇ ਉਸ ਜਗ੍ਹਾ ਤੇ ਬੰਦ ਸੀ। ਤੇ ਮੂਸਾ ਨੇ ਪਰਮੇਸ਼ਰ ਦੇ ਹੁਕਮ ਦੇ ਅਨੁਸਾਰ ਜੋ ਲਾਠੀ ਚੁੱਕੀ ਸੀ ਤੇ ਜੋ ਲਾਲ ਸਮੁੰਦਰ ਸੀ ਉਹ ਦੋ ਹਿੱਸੇ ਵਿੱਚ, ਦੋ ਭਾਗ ਵਿੱਚ ਵੰਡਿਆ ਗਿਆ ਸੀ। ਉਹ ਮੈਂ ਤੁਹਾਨੂੰ ਵਚਨ ਵੀ ਸਕਰੀਨ ਦੇ ਉੱਤੇ ਸ਼ੇਅਰ ਕਰਾਂਗਾ, ਤੁਸੀਂ ਪੜ੍ਹ ਸਕਦੇ ਹੋ। ਕਈ ਵਾਰ ਇਦਾਂ ਹੁੰਦਾ ਹੈ ਕਿ ਜੋ ਅਸੀਂ ਪਰਮੇਸ਼ਰ ਤੋਂ ਆਸ ਰੱਖੀ ਹੁੰਦੀ ਹੈ, ਉਹਦੇ ਵਿੱਚ ਦੇਰੀ ਲੱਗਦੀ ਹੈ ਤੇ ਲੋਕ ਥੱਕ ਜਾਂਦੇ ਨੇ ਉਸ ਆਸ ਰੱਖ ਰੱਖ ਕੇ ਜਾਂ ਦਰਵਾਜ਼ੇ ਦੇ ਅੱਗੇ ਖੜ ਕੇ ਜਾਂ ਦਰਵਾਜ਼ਾ ਖੜਕਾ ਖੜਕਾ ਕੇ ਵੇਟ ਕਰਕੇ ਥੱਕ ਜਾਂਦੇ ਨੇ। ਪਰ ਮੈਂ ਤੁਹਾਨੂੰ ਸੱਚ ਇਹ ਗੱਲ ਕਹਿੰਦਾ ਵਾਂ ਕਿ ਤੁਸੀਂ ਦਰਵਾਜ਼ੇ ਵੱਲ ਨਹੀਂ ਬਲਕਿ ਉਹਦੇ ਵੱਲ ਧਿਆਨ ਰੱਖੋ ਜਿਹਦੇ ਹੱਥਾਂ ਦੇ ਵਿੱਚ ਚਾਬੀ ਹੈ। ਤੁਸੀਂ ਯੂਸਫ ਵੱਲ ਹੀ ਦੇਖ ਲਓ ਕਿ ਉਹਦੇ ਭਰਾਵਾਂ ਨੇ ਉਹਨੂੰ ਖੂਹ ਦੇ ਵਿੱਚ ਸੁੱਟ ਦਿੱਤਾ ਸੀ, ਉਹਨੂੰ ਵੇਚ ਦਿੱਤਾ ਸੀ, ਪਰ ਫਿਰ ਵੀ ਪਰਮੇਸ਼ਰ ਨੇ ਉਸ ਨੂੰ ਰਾਜ ਦਿੱਤਾ। ਹਿੰਮਤ ਨਾ ਹਾਰੋ ਤੇ ਹਮੇਸ਼ਾ ਪਰਮੇਸ਼ਰ ਦੇ ਵਿੱਚ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਰੱਖੋ ਤੇ ਦੁਆ ਕਰਦੇ ਰਹੋ, ਕਿਉਂਕਿ ਜਦੋਂ ਪਤਰਸ ਦੀ ਹੀ ਗੱਲ ਤੁਸੀਂ ਕਰ ਲਓ ਕਿ ਪਤਰਸ ਜਦੋਂ ਜਿੰਨਾ ਚਿਰ ਪ੍ਰਭੂ ਯਿਸੂ ਮਸੀਹ ਦਾ ਵਿਸ਼ਵਾਸ ਮਜ਼ਬੂਤ ਸੀ, ਓਨਾ ਚਿਰ ਉਹ ਪਾਣੀ ਦੇ ਉੱਤੇ ਤੁਰਦਾ ਰਿਹਾ ਸੀ, ਬਲਕਿ ਪੂਰਾ ਤੂਫਾਨ ਤੇ ਪੂਰਾ ਜੋ ਹਵਾ ਜ਼ੋਰ ਦੇ ਨਾਲ ਸੀ। ਹੋਰ ਵੀ ਬਹੁਤ ਉਦਾਹਰਨਾਂ ਨੇ ਜੋ ਮੈਂ ਤੁਹਾਨੂੰ ਬਾਈਬਲ ਵਿੱਚੋਂ ਹੀ ਦੇ ਸਕਦਾ ਹਾਂ, ਪਰ ਜਦੋਂ ਵੀ ਕੋਈ ਕੰਮ ਤੁਹਾਡਾ ਲੇਟ ਹੋ ਰਿਹਾ ਹੈ ਤੇ ਤੁਸੀਂ ਆਪਣੇ ਵਿਸ਼ਵਾਸ ਨੂੰ ਪਰਮੇਸ਼ਰ 'ਚ ਮਜ਼ਬੂਤ ਰੱਖਣਾ ਹੈ, ਕਿਉਂਕਿ ਪਰਮੇਸ਼ਰ ਤੁਹਾਡੇ ਸੋਚਣ ਨਾਲੋਂ ਵੱਧ ਕੇ ਵੀ ਤੁਹਾਨੂੰ ਉਹ ਦਵੇਗਾ ਤੇ ਤੁਹਾਡੀ ਆਸ ਨੂੰ ਉਹ ਜਲਦੀ ਹੀ ਪੂਰਾ ਕਰਨ ਵਾਲਾ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਸੀ ਕਿ ਮੈਂ ਤੁਹਾਨੂੰ ਇੱਕ ਸ਼ੁਭ ਸਮਾਚਾਰ ਉਹ ਸ਼ੇਅਰ ਕਰਾਂਗਾ। 3 ਤਰੀਕ ਤੋਂ ਲੈ ਕੇ ਤੇ 6 ਅਪ੍ਰੈਲ ਤੱਕ ਜੋ ਇੱਕ ਬਹੁਤ ਹੀ ਵੱਡੀ ਜੋ ਇੱਕ ਕਨਵੈਨਸ਼ਨ ਹੈ ਉਹ ਬਿਧੀਪੁਰ ਦੇ ਵਿੱਚ ਹੋ ਰਹੀ ਹੈ। ਪਲੀਜ਼ ਉਸ ਨੂੰ ਤੁਸੀਂ ਮਿਸ ਨਾ ਕਰਿਓ, ਤੁਸੀਂ ਉਸ ਨੂੰ ਜ਼ਰੂਰ ਜਾ ਕੇ ਦੇਖੋ। ਜੇ ਪਹਿਲਾਂ ਤੁਸੀਂ ਇਸ ਚੀਜ਼ ਨੂੰ ਜਾਣਦੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਲੋਕਾਂ ਤੱਕ ਇਹ ਸ਼ੁਭ ਸਮਾਚਾਰ ਪਹੁੰਚ ਸਕੇ ਤੇ ਲੋਕ ਉਸ ਜਗ੍ਹਾ ਤੇ ਜਾ ਸਕਣ, ਕਿਉਂਕਿ ਬਿਮਾਰਾਂ ਦੇ ਲਈ ਤੇ ਜਾਂ ਫਿਰ ਜੋ ਜਵਾਨਾਂ ਦੇ ਲਈ ਉਹ ਜਗ੍ਹਾ ਤੇ ਅਲੱਗ ਵਿੱਚ ਮੀਟਿੰਗ ਹੋਏਗੀ। ਬਹੁਤ ਹੀ ਵੱਡੀ ਕਨਵੈਨਸ਼ਨ ਹੈ। ਮੈਂ ਸਾਰਾ ਡਾਟਾ ਸਕਰੀਨ ਤੇ ਵੀ ਸ਼ੇਅਰ ਕਰਾਂਗਾ, ਤੁਸੀਂ ਅੱਗੇ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ। ਤੇ ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much, thank you for watching, God bless you. ਜੈ ਮਸੀਹ ਦੀ, praise the Lord.